ਗਿਆਰਾਂ ਤਰੀਕ ਨੂੰ ਤੁਹਾਨੂੰ ਮੈਂ ਸਾਰਿਆਂ ਨੂੰ ਇਹ ਗੱਲ ਤੁਹਾਡੇ ਰਾਹੀਂ ਦੱਸਦਾ ਵੀ ਗਿਆਰਾਂ ਫਰਵਰੀ ਨੂੰ ਸਾਡੇ ਆਲ ਇੰਡੀਆ ਕਾਂਗਰਸ ਪਾਰਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ, ਉਹ ਜਿਹੜੇ ਆ ਉਰੇ ਸਮਰਾਲਾ ਏਰੀਆ ਦੇ ਵਿੱਚ ਇੱਕ ਜਗ੍ਹਾ ਜਿਹੜੀ ਫਾਈਨਲਾਈਜ਼ ਕੀਤੀ ਆ, ਜਿੱਥੇ ਉਹਨਾਂ ਨੇ ਗਿਆਰਾਂ ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀਆਂ ਕਮੇਟੀਜ਼, ਉਦੋਂ ਬਾਅਦ ਬਲਾਕ ਪ੍ਰਧਾਨ, ਉਹਨਾਂ ਦੀਆਂ ਕਮੇਟੀਜ਼, ਉਦੋਂ ਬਾਅਦ ਜਿਹੜਾ ਮੰਡਲ ਪ੍ਰਧਾਨ ਨਵਾਂ ਇੱਕ ਬਣੀ ਆ ਵੀ ਇੱਕੀ ਮੈਂਬਰ ਕਮੇਟੀ ਮੰਡਲ, ਉਦੋਂ ਬਾਅਦ ਸਾਡੇ ਵਾਰਡ ਪ੍ਰਧਾਨ, ਉਹ ਸਾਰੇ ਪੰਜਾਬ ਦਿਆਂ ਨਾਲ ਉਹਨਾਂ ਨੇ ਆ ਕੇ ਮੀਟਿੰਗ ਕਰਨੀ ਆ ਗਿਆਰਾਂ ਤਰੀਕ ਨੂੰ। ਉਹਦੇ ਲਈ ਹਰ ਜਗ੍ਹਾ ਜਿਹੜੇ, ਕਿਉਂਕਿ ਇੰਚਾਰਜ ਵੀ ਨਵੇਂ ਬਣੇ ਆ ਦਵਿੰਦਰ ਯਾਦਵ ਜੀ, ਉਹ ਹਰ ਲੋਕ ਸਭਾ ਹਲਕੇ 'ਚ ਕਿਉਂਕਿ ਨਵਾਂ ਇੰਚਾਰਜ ਬਣਦਾ, ਹਰ ਦੀ ਗੱਲ ਸੁਣਨਾ, ਹਰ ਨਾਲ ਜਾਣ ਪਛਾਣ ਕਰਨਾ ਉਹਨਾਂ ਦੀ ਡਿਊਟੀ ਆ। ਉਹ ਅਸਲੀ ਗੱਲ ਤਾਂ ਇਹ ਆ ਵੀ ਉਹ ਹਰ ਜਗ੍ਹਾ ਜਾ ਕੇ ਉਹਨਾਂ ਨਾਲ ਲੀਡਰਸ਼ਿਪ ਨਾਲ ਚਰਚਾ ਕਰ ਰਿਹਾ। ਜਿਵੇਂ ਕੱਲ੍ਹ ਲੁਧਿਆਣੇ ਸੀ, ਲੁਧਿਆਣੇ ਦੇ ਵਿੱਚ ਕੱਲ੍ਹ ਸੱਦੇ ਸੀ ਉਹਨਾਂ ਨੇ ਬਲਾਕ ਪ੍ਰਧਾਨ, ਵਾਰਡ ਪ੍ਰਧਾਨ, ਮੰਡਲ ਪ੍ਰਧਾਨ ਤੇ ਉਹਨਾਂ ਦੇ ਕਮੇਟੀਆਂ ਜਿਹੜੀਆਂ ਥੱਲੇ ਮੰਡਲ ਤੇ ਵਾਰਡ ਦੀਆਂ ਸੱਦੀਆਂ ਸੀਗੀਆਂ, ਉਹਨਾਂ ਨਾਲ ਉਹਨਾਂ ਨੇ ਇੰਟਰੈਕਸ਼ਨ ਕੀਤੀ ਤੇ ਉੱਥੇ ਲੋਕਾਂ ਨੇ ਆਪਣੀ ਆਪਣੀ ਗੱਲ, ਕਿਉਂਕਿ ਇਸ ਵੇਲੇ ਤੁਹਾਨੂੰ ਪਤਾ ਕਾਂਗਰਸ ਪਾਰਟੀ ਜਿਹੜੀ ਆਪੋਜੀਸ਼ਨ 'ਚ ਤੇ ਬੜਾ ਪਾਰਟੀ ਨੂੰ ਮਜ਼ਬੂਤ ਹੋਣ ਦਾ ਜਿਹੜਾ ਏ ਉਹ ਲੋੜ ਆ, ਉਹਦੇ ਬਾਰੇ ਉਹਨਾਂ ਨੇ ਦੱਸਿਆ ਵੀ ਕਿਉਂ ਪਾਰਟੀ ਕਮਜ਼ੋਰੀ ਕੀ ਆਈ ਆ, ਪਾਰਟੀ 'ਚ ਕੀ ਕੀ ਸੁਧਾਰ ਕਰਨ ਦੀ ਤੁਹਾਨੂੰ ਲੋੜ ਆ। ਉਹ ਗੱਲਾਂ ਸਾਰੀਆਂ ਫੀਡਬੈਕ ਆਪ ਦਵਿੰਦਰ ਜੀ ਨੇ ਸਾਰੀਆਂ ਗੱਲਾਂ ਆਪ ਲਿਖੀਆਂ। ਕਿਸੇ ਨੇ ਜਿਵੇਂ ਕਿਹਾ ਜੀ ਜਿਹੜਾ ਸਾਡਾ ਅਸਲੀ ਕੋਰ ਸਾਡਾ ਵਰਕਰ, ਜਿਹੜਾ ਆਮ ਵਰਕਰ ਜਿਹੜਾ ਏ, ਉਹਦੀ ਕਿਤੇ ਨਾ ਕਿਤੇ ਥੱਲੇ ਇਨਡਿਸਪਲਿਨ ਆ ਰਿਹਾ। ਕਿਉਂ ਆ ਰਿਹਾ? ਕਿਉਂਕਿ ਜਿਹੜੀ ਉਤਲੇ ਤੁਸੀਂ ਲੀਡਰਾਂ ਮੰਚ ਤੇ ਬੈਠੇ ਹੋ, ਵਰਕਰਾਂ ਨੇ ਸਿੱਧੀ ਇਹ ਗੱਲ ਕਹੀ ਆ ਵੀ ਜਿਹੜੇ ਮੰਚ ਤੇ ਤੁਸੀਂ ਬੈਠੇ ਹੋ, ਤੁਸੀਂ ਪਹਿਲਾਂ ਆਪਣੇ ਜਿਹੜਾ ਏ ਉਹਦੇ ਵਿੱਚ ਡਿਸਪਲਿਨ ਲਿਆਓ। ਵਰਕਰ ਨੂੰ ਤਾਂ ਤਾਂ ਹੀ ਕਹਿ ਸਕੋਗੇ ਕਿਉਂਕਿ ਤੁਹਾਡੇ ਲੀਡਰ ਬਿਆਨ ਦਿੰਦੇ ਆ, ਬਿਆਨਬਾਜ਼ੀ ਥੱਲੇ ਉਸ ਤਰੀਕੇ ਨਾਲ ਵੰਡ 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 ਪਈ ਹੋਈ ਆ, ਉਹਨੂੰ ਠੀਕ ਕਰੋ। ਸਭ ਤੋਂ ਪਹਿਲਾਂ ਵੱਡੀ ਗੱਲ ਇਹੀ ਸੀ। ਇਹਨਾਂ ਹੀ ਵਰਕਰ ਨੇ ਕਿਹਾ ਵੀ ਸਾਡੇ ਵੱਲੋਂ ਕਮੀ ਨਹੀਂ, ਅਸੀਂ ਕੰਮ 'ਚ ਕਦੇ ਕਮੀ ਨਹੀਂ ਛੱਡਦੇ, ਅਸੀਂ ਤਾਂ ਉਹੀ ਵਰਕਰ ਆ। ਜਦੋਂ ਪਰ ਤੁਹਾਡੀ ਜਦੋਂ ਇਹੋ ਜਿਹੀ ਗੱਲ ਹੁੰਦੀ ਅਸੀਂ ਡੀਮੋਰਲਾਈਜ਼ ਹੋ ਜਾਂਦੇ ਆ। ਜਦੋਂ ਤੁਸੀਂ ਅੱਜ ਤਕੜੇ ਹੋ, ਜਦੋਂ ਤੁਹਾਡੀ ਰਾਜਾ ਵੜਿੰਗ ਸਾਹਿਬ, ਤੁਸੀਂ ਸਾਰੇ ਅੱਜ ਹੁਣ ਸਾਨੂੰ ਇਕੱਠੇ ਪਿਕਚਰ 'ਚ ਦੇਖ ਰਹੇ, ਸਾਨੂੰ ਇੱਕ ਜੋਸ਼ ਦਿਖਦਾ ਏ, ਤੇ ਜਦੋਂ ਕੋਈ ਮਾੜਾ ਬਿਆਨ ਆ ਜਾਂਦਾ ਉਹਨਾਂ ਢਿੱਲੇ ਪੈ ਜਾਂਦੇ ਆ। ਤੇ ਇਹ ਤੁਹਾਡੀ ਮੈਂ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਣੀ ਆ, ਉਹ ਦਵਿੰਦਰ ਯਾਦਵ ਉਹਨਾਂ ਨੇ ਭਰੋਸਾ ਦਵਾਇਆ। ਮੈਂ ਬਗੈਰ ਨਾਂ ਲਏ ਤੇ ਇਹ ਗੱਲ ਕਰਦਾ ਤੁਹਾਡੇ ਨਾਲ ਬਈ ਜਿਨ੍ਹਾਂ ਬਾਰੇ ਗੱਲ ਚੱਲ ਰਹੀ ਆ ਵੀ ਪਾਰਟੀ ਇੱਕ ਪਾਸੇ ਆ ਤੇ ਉਹ ਇੱਕ ਪਾਸੇ ਆ, ਉਹ ਜਲਦੀ ਤੋਂ ਜਲਦੀ ਉਹਨਾਂ ਨੇ ਕਿਹਾ ਵੀ ਇਹ ਫੈਸਲਾ ਬਿਲਕੁਲ ਤੁਸੀਂ ਥੱਲੇ ਦੀ ਗੱਲ ਕੀਤੀ ਆ, ਉੱਤੇ ਤੱਕ ਮੇਰੀ ਜ਼ਿੰਮੇਵਾਰੀ ਆ, ਡਿਸਪਲਿਨ ਜਿਹੜਾ ਹੈ ਉਹ ਰੱਖਿਆ ਜਾਊ, ਜਿਹੜਾ ਨਹੀਂ ਆ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਊ, ਕਿਉਂਕਿ ਇੱਕ ਵਾਰ ਇਹ ਕੌੜੀ ਘੁੱਟ ਭਰਨੀ ਪੈਣੀ ਆ। ਬਾਰ-ਬਾਰ ਹਰ ਚੀਜ਼ ਨੂੰ ਤੁਸੀਂ ਠੀਕ ਨਹੀਂ ਕਰ ਸਕਦੇ, ਘਰ ਰੋਜ਼ ਤੋੜ ਕੇ ਨਹੀਂ ਬਣਾ ਸਕਦੇ। ਜਦੋਂ ਹੁਣ ਨਵਾਂ ਘਰ ਬਣ ਰਿਹਾ ਦੁਬਾਰਾ ਤੇ ਉਹਨੂੰ ਅੱਜ ਹੀ ਨਹੀਂ ਉਹਦੀ ਚੰਗੀ ਕਰ ਲਓ, ਜਿਹੜੀ ਪਿੱਲੀ ਗਿੱਟ ਮਾੜੀ ਇੱਟ ਆ ਜਿਹੜੀ ਉਹਨੂੰ ਪਰੇ ਕਰ ਦਿਓ, ਬਾਹਰ ਕਰ ਦਿਓ।
ਕੱਲ ਵਰਕਰ ਨਾਰਾਜ਼।
ਕਿਉਂਕਿ ਕੱਲ ਜਿਹੜੀ ਮੀਟਿੰਗ ਸੀ, ਕਈ ਵਾਰ ਵਰਕਰ ਨੂੰ ਇੱਕ ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਨਾਂ ਦੀ ਵੀਡੀਓ ਸੁਣੀ ਆ। ਕਈ ਵਾਰ ਇਹ ਕੀ ਹੁੰਦਾ ਏ, ਥੱਲੜੇ ਛੋਟੇ ਲੈਵਲ ਤੇ ਕਈ ਵਾਰ ਮਨਮਟਾਓ ਹੁੰਦਾ ਏ, ਤੇ ਉਹ ਮਨਮਟਾਓ ਇੱਕ ਬੰਦਾ ਲੀਡਰ ਦੇ ਨੇੜੇ ਹੋ ਜਾਂਦਾ, ਉਹ ਉਹਨੂੰ ਕਹਿ ਦਿੰਦਾ ਵੀ ਤੂੰ ਅੰਦਰ ਨਹੀਂ ਜਾਣਾ, ਤੂੰ ਰੋਕ ਜਾਣਾ, ਰੁਕ ਜਾਣਾ ਏ। ਉਹ ਗੁੱਸਾ ਏ ਜਿਹੜਾ ਉਹ ਫਿਰ ਉਹਦਾ ਸਾਰੀ ਲੀਡਰਸ਼ਿਪ ਤੇ ਆ ਜਾਂਦਾ। ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਏ, ਤੇ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਸੀ ਵੀ ਇੱਥੇ ਮੀਟਿੰਗ ਆ ਜਿਹੜੀ ਉਹ ਅੱਜ ਜਿਹੜੇ ਬਲਾਕ ਪ੍ਰਧਾਨ ਨੇ ਦੋ ਦੋ ਉਹਨਾਂ ਨੇ ਬੋਲਣਾ ਏ, ਤੇ ਕੁਝ ਮਹਿਲਾ ਕਾਂਗਰਸ, ਯੂਥ ਕਾਂਗਰਸ, ਇਹਦੇ ਵਿੱਚ ਕੋਈ ਮਿਸ ਅੰਡਰਸਟੈਂਡਿੰਗ ਹੋਈ ਜਿਹਦੇ ਕਰਕੇ ਉਹਨਾਂ ਨੇ ਗੁੱਸਾ ਕੀਤਾ। ਪਰ ਪਰ ਗੱਲ ਇਹ ਆ, ਕੋਈ ਵੀ ਵਰਕਰ ਆ ਜੇ ਮੇਰੇ ਤੋਂ ਨਾਰਾਜ਼ ਆ ਤੇ ਮੇਰਾ ਮੇਰਾ ਫਰਜ਼ ਆ ਉਹਨੂੰ ਮਨਾਉਣਾ। ਵਰਕਰ ਕੋਈ ਇਹ ਕੋਈ ਪਾਕਿਸਤਾਨ ਤੇ ਹਿੰਦੁਸਤਾਨ ਦੀ ਥੋੜੀ ਗੱਲ ਆ। ਇਹ ਜਿਹੜਾ ਵੀ ਕੋਈ ਗੱਲ ਹੋਈ ਆ ਉਹ ਸਾਡੇ ਸਿਰ ਮੱਥੇ ਆ, ਅਸੀਂ ਉਹਦਾ ਸੁਧਾਰ ਕਰਾਂਗੇ।